ਸਥਾਨਕ ਪੁਲਿਸ ਸਟੇਸ਼ਨ ਦੇ ਵਿੱਚ ਉਸ ਸਮੇਂ ਚੀਕ ਚਿਹਾੜਾ ਮਚ ਗਿਆ, ਜਦੋਂ ਕੁਝ ਵਿਅਕਤੀਆਂ ਨੇ ਥਾਣੇ ਰਿਪੋਰਟ ਦਰਜ ਕਰਵਾਉਣ ਆਏ ਵਿਅਕਤੀਆਂ ਤੇ ਤਲ/ਵਾਰਾਂ ਦੇ ਨਾਲ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਪਿੰਡ ਇਰਾਕ ਵਾਸੀ ਇਹਨਾਂ ਜ਼ਖਮੀ ਵਿਅਕਤੀਆਂ ਦਾ ਦੋਸ਼ ਹੈ ਕਿ ਪਿੰਡ ਭੱਟੀਆਂ ਵਾਸੀ ਬਿੰਦਾ ਨਾਮ ਦੇ ਵਿਅਕਤੀ, ਜੋ ਨਿਹੰਗ ਬਾਣੇ ਵਿੱਚ ਹੈ, ਉਸ ਨੇ ਤੇ ਉਸ ਦੇ ਹੋਰ ਸਾਥੀਆਂ ਨੇ ਹਮਲਾ ਕਰ ਦਿੱਤਾ। ਇਸ ਹਮਲੇ ਦਾ ਕਾਰਨ ਹਾਲਾਂਕਿ ਪੂਰੀ ਤਰ੍ਹਾਂ ਖੁੱਲ੍ਹ ਕੇ ਸਾਹਮਣੇ ਤਾਂ ਨਹੀਂ ਆਇਆ, ਪਰ ਜ਼ਖਮੀ ਹਾਲਤ ਦੇ ਵਿੱਚ ਇਹਨਾਂ ਵਿਅਕਤੀਆਂ ਨੇ ਕੀ ਦੱਸਿਆ, ਉਹ ਸੁਣਦੇ ਹਾਂ।
ਸਾਡਾ ਕੰਮ ਹੈਗਾ ਜੀ JCB ਹੈ ਜੀ ਆਪਣੇ ਕੋਲ, ਟਰੈਕਟਰ ਟਰਾਲੀ ਹੈ ਜੀ, ਫੈਕਟਰੀ 'ਚ ਕੰਮ ਕਰਦੇ ਆ ਜੀ।
ਨਾਮ ਕੀ ਹੈ ਜੀ?
ਘੰਟਿਆਂ ਦੇ। ਨਾਮ ਪਰਮਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਆਪਣਾ ਰਾਖ ਹੈ ਜੀ।
ਇਹ ਜਿਹੜੀ ਲੜਾਈ ਹੋਈ ਹੈ, ਕੀ ਲੜਾਈ ਬਾਰੇ ਦੱਸੋਗੇ, ਕੀ ਗੱਲ ਹੋਈ? ਅੱਜ ਥਾਣੇ ਦੇ ਵਿੱਚ ਵੀ ਕਿਰਪਾਨਾਂ ਚੱਲੀਆਂ ਨੇ।
ਲੜਾਈ ਦਾ ਕਾਰਨ ਇਹ ਹੈ ਜੀ, ਸਾਡੇ ਕੋਲ ਰੱਖਿਆ ਹੋਇਆ ਜੀ ਇੱਕ ਨੌਕਰ।
ਅੱਛਾ ਜੀ।
ਉਹਦੀ ਜਗ੍ਹਾ ਜੀ ਇਹਦੇ ਕੋਲ ਜਮਾਂ ਹੀ, ਆਪਣੀ ਤਾਂ ਇਹਨੇ ਵੇਚ ਲਈ ਜਗ੍ਹਾ। ਬਿੰਦੇ ਨੇ, ਜਿਹੜਾ ਨਿਹੰਗ ਬਣਿਆ ਹੋਇਆ, ਬਾਣਾ ਪਾਇਆ ਜੀ ਅੰਮ੍ਰਿਤ ਦਾ, ਬਾਬਾ ਠਾਕਰ ਸਿੰਘ ਉਹਨਾਂ ਨੇ ਲਹਾਇਆ ਹੋਇਆ ਬਾਣਾ, ਇਹ ਦੁਬਾਰਾ ਫੇਰ ਪਤਾ ਨਹੀਂ ਛਕਿਆ ਕਿ ਨਹੀਂ ਛਕਿਆ, ਇਹਨੇ ਉੱਦਾਂ ਹੀ ਬਾਣਾ ਪਾਇਆ ਹੋਇਆ ਜੀ। ਉਹਦੀ ਬੇਅਦਬੀ ਕਰਦਾ ਇੱਕ ਤਾਂ ਜੀ। ਦੂਜੀ ਗੱਲ ਜੀ, ਉਹ ਸਾਡੇ ਜਿਹੜਾ ਨੌਕਰ ਰੱਖਿਆ ਹੋਇਆ, ਆਪਣੀ ਤਾਂ ਇਹਨੇ ਜਗ੍ਹਾ ਵੇਚਤੀ ਜੀ, ਉਹਦੀ ਜਗ੍ਹਾ ਇਹਦੇ ਨਾਲ ਹੈ ਬਿਲਕੁਲ ਹੀ। ਉਹ ਸਾਡੇ ਕੋਲੇ ਰਹਿੰਦਾ ਜੀ, ਉਹ ਆਪਦੀ ਉਹਦੇ ਘਰ ਦਾ ਪਰਿਵਾਰ ਕੋਈ ਹੈ ਨਹੀਂ, ਮਾਂ ਪਿਓ ਹੈ ਨਹੀਂ ਗਾ ਜੀ, ਇਕੱਲਾ ਇਕੱਲਾ ਹੈਗਾ ਜੀ। ਉਹ ਇਹ ਕਹਿੰਦਾ ਜੀ, ਆਹ ਚਾਬੀ ਹੈ ਜਿਹੜੀ ਸਾਨੂੰ ਆਪਣੇ ਘਰ ਦੀ ਦੇ, ਅਸੀਂ ਇੱਥੇ ਆਇਆ ਜਾਇਆ ਕਰਨਾ। ਇਹ ਸਾਰਾ ਕੁਝ ਇਹ ਕਰਦੇ ਆ ਜੀ, ਖਾਂਦੇ ਪੀਂਦੇ ਆ ਜੀ, ਦੋ ਤਿੰਨ ਇਹਦੇ ਨਾਲ ਲੰਡਰ ਹੁੰਦੇ ਆ ਜੀ। ਉਹ ਕਹਿੰਦੇ ਵੀ ਮੈਂ ਚਾਬੀ ਨਹੀਂ ਦੇਣੀ ਹੈਗੀ, ਵੀ ਮੈਂ ਕਿਉਂ ਦਵਾਂ, ਤੂੰ ਆਪਣਾ ਜਿੱਥੇ ਮਰਜ਼ੀ ਬੈਠ। ਇਹਨੂੰ ਗਾਲੋ ਗਲਾਈ ਹੋ ਗਈ, 2 ਮਹੀਨੇ ਦੀ ਗੱਲ ਹੈ ਜੀ। ਉਦੋਂ ਬਾਅਦ ਜੋ ਸਾਡੇ ਰਹਿਣ ਕਰਕੇ ਸਾਨੂੰ ਵੀ ਲੱਗ ਗਿਆ ਜੀ ਵਿੱਚ ਗਾਲਾਂ ਕੱਢਣ, ਕਹਿੰਦਾ ਜਿਨ੍ਹਾਂ ਦੇ ਨਾਲ ਰਹਿਣਾ ਉਹਨਾਂ ਨੂੰ ਵੀ ਦੇਖ ਲਾਂਗੇ, ਗਾਲਾਂ ਗੰਦੀਆਂ ਕੱਢਣ ਲੱਗ ਗਿਆ ਜੀ। ਚਲੋ ਅਸੀਂ ਫੇਰ ਵੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਸਾਲੇ ਦਾ ਇਹਦਾ ਖਾਧਾ ਪੀਤਾ ਹੁੰਦਾ, ਅਸੀਂ ਹੈਗੇ ਕੰਮ ਵਾਲੇ ਬੰਦੇ, ਅਸੀਂ ਕਿਉਂ ਲੜਨਾ ਇੱਕ ਨਹੀਂ। ਇਹਨੇ ਬਾਅਦ ਚ ਫੇਰ ਇਹ ਜਦ ਵੀ ਜਾਣਾ ਜੀ ਅੱਡੇ ਤੇ, ਉੱਥੇ ਗਾਲਾਂ ਕੱਢਣ ਲੱਗ ਜਾਂਦਾ ਜੀ ਗੰਦੀਆਂ ਗੰਦੀਆਂ, ਭਈਆਂ ਨੂੰ ਕੱਢੂਗਾ, ਕਿਤੇ ਸਾਡੇ ਨਾਂ ਲੈ ਲੈ ਕੇ, ਕਿਤੇ ਮੁੰਡੇ ਦਾ ਨਾਂ ਲੈ ਲੈ ਕੇ। ਅਸੀਂ ਕਹਿੰਦੇ ਜੀ ਕਾਹਨੂੰ ਅਸੀਂ ਇਹੋ ਜਿਹੇ ਗੰਦੇ ਦੇ ਲੱਗਣਾ ਜੀ ਮੂੰਹ, ਪਰ ਇਹ ਹਟਦਾ ਨਹੀਂ ਗਾ ਜੀ। ਫਿਰ ਇਹ ਰਾਤ ਫੇਰ ਆਇਆ ਜੀ, ਰਾਤ ਮੇਰਾ ਮੁੰਡਾ ਉੱਥੇ ਚੌਂਕ 'ਚ ਸੀਗਾ ਭੱਟੀਆਂ ਨਾਲ, ਉਹੀ ਮੁੰਡਾ ਸੀਗਾ ਨਾਲ, ਉੱਥੇ ਕਿਤੇ ਬਰਗਰ ਬੁਰਗਰ ਖਾਣ ਆਏ ਹੋਣੇ ਆ ਜੀ ਇਹ। ਉੱਥੇ ਪਹਿਲਾਂ ਤਾਂ ਇਹਨਾਂ ਨੇ ਟਾਕੀ ਮਾਰੀ ਇਹਦੇ ਗੱਡੀ ਦੀ, ਮੁੰਡੇ ਦੇ ਉਤਰਦਿਆਂ ਸਾਰ ਇਹਦੇ ਥੱਪੜ ਮਾਰਿਆ। ਜੇ ਉਹ ਮੁੰਡਾ ਦੂਆ ਬੋਲਿਆ ਤਾਂ ਉਹਦੇ ਕਿਰਪਾਨਾਂ ਮਾਰੀਆਂ, ਉਹ ਸਮਰਾਲੇ ਦਾਖਲ ਕੀਤਾ ਹੋਇਆ ਜੀ ਨਿਰਭੈ ਸਿੰਘ। ਉਦੋਂ ਬਾਅਦ 'ਚ ਚਲੋ ਅਸੀਂ ਫੇਰ ਕੀਤੀ ਵੀ ਆਪਣਾ ਚਲੋ ਥਾਣੇ ਜਾ ਕੇ ਨਿਬੇੜ ਲੈਂਦੇ ਆ ਜੋ ਵੀ ਹੈਗੀ, ਵੀ ਅਸੀਂ ਕਾਹਨੂੰ ਐਕਣ ਇਹਨਾਂ ਗਾਹ ਪਾਉਣਾ, ਵੀ ਇਹ ਤਾਂ ਇਹੋ ਜਿਹਾ ਗੰਦਾ ਬੰਦਾ ਜੀ। ਇਹਨੇ ਮੁੜ ਕੇ ਕੀ ਕੀਤਾ ਜੀ, ਸਵੇਰੇ ਗਿਆ, ਸਵੇਰੇ ਜਾ ਕੇ ਫੇਰ ਸਾਡੀ ਗੱਡੀ ਭੰਨਿਆ ਜੀ ਇਹ।
ਚਲੋ ਅਸੀਂ ਫੇਰ ਮਗਰੇ ਆ ਗਏ, ਇਹ ਥਾਣੇ ਗੱਡੀ ਕਢਾਤੀ ਇਹਨੇ ਆ ਕੇ। ਅਸੀਂ ਥਾਣੇ ਆ ਕੇ ਦੱਸਿਆ ਵੀ ਏਦਾਂ ਦਾ ਕਰਕੇ ਗੱਲਬਾਤ ਹੈ ਜੀ, ਸਾਡਾ ਹੀਲਾ ਕਰੋ ਜੀ, ਅਸੀਂ ਤਾਂ ਹੈਗੇ ਕੰਮ ਵਾਲੇ ਬੰਦੇ, ਹੈਗਾ ਜੀ ਵਿਹਲਾ। ਚਲੋ ਕਹਿੰਦੇ ਤੁਸੀਂ ਦਰਖਾਸਤ ਦੇ ਕੇ ਲਿਖ ਕੇ ਦਿਓ ਵੀ ਜੋ ਵੀ ਕਾਰਵਾਈ ਬਣਦੀ ਹੈ ਅਸੀਂ ਦਵਾਂਗੇ, ਜਿਵੇਂ ਵੀ ਹੋਊਗੀ, ਕੋਈ ਗੱਲ ਨਹੀਂ। ਉਹਨਾਂ ਸਾਡੀ ਸੁਣਵਾਈ ਕੀਤੀ ਜੇ ਵੀ ਬਣਦੀ ਹੈ। ਇਹ ਚਲੋ ਜੀ ਅਸੀਂ ਬਾਹਰ ਖੜੇ ਆ ਜੀ ਗੇਟ ਤੋਂ, ਇਹ ਆਇਆ, ਤਿੰਨ ਜਾਣੇ ਇਹਦੇ ਨਾਲ ਸੀਗੇ ਜੀ। ਤੇ ਇਹਨੇ ਆਉਂਦਿਆਂ ਸਾਰੇ ਗੱਡੀ ਲਾਈ ਦੂਈ ਅੰਦਰ, ਇੱਕ ਪਹਿਲਾਂ ਹੀ ਅੰਦਰੇ ਖੜੀ ਸੀਗੀ, ਤੋੜ ਕੇ ਆਪ ਗੱਡੀ ਗਈ ਜਾਂਦੇ ਇਹਨਾਂ ਨੇ ਤੋੜੀ, ਸਾਡੀ ਸਭ ਗੱਡੀ ਦੇਖ ਲਓ ਜਾ ਕੇ ਚਾਹੇ ਤੋੜੀ ਪਈ ਹੈ ਜੀ ਇਹਨੇ। ਉਸ ਤੋਂ ਬਾਅਦ ਇਹਨੇ ਗੱਡੀ ਦੂਈ ਅੰਦਰ ਲਾ ਕੇ ਕਿਰਪਾਨਾਂ ਕੱਢ ਕੇ ਲਿਆ ਕੇ, ਗੱਡੀ ਦੀ ਲਿਆ ਕੇ ਕਿਰਪਾਨ, ਪਹਿਲਾਂ ਇਹਨੇ ਪਿਸਤੌਲ ਕੱਢਿਆ, ਪਿਸਤੌਲ ਤਾਂ ਫੇਰ ਰੱਖਦਾ ਇਹਨਾਂ ਨੇ ਪੁਲਿਸ ਵਾਲਿਆਂ ਨੇ ਦੇਖ ਕੇ, ਕਿਰਪਾਨ ਕੱਢ ਕੇ ਲਿਆ ਕੇ ਤੁਹਾਨੂੰ ਕਹਿੰਦਾ ਮੈਂ ਦੇਖਦਾ, ਗਾਲਾਂ ਗੰਦੀਆਂ ਗੰਦੀਆਂ ਲੱਗ ਗਏ, ਮੈਂ ਦੱਸ ਨਹੀਂ ਸਕਦਾ ਜੀ ਇੰਨੀਆਂ ਗੰਦੀਆਂ ਗਾਲਾਂ ਕੱਢਦੇ।
ਗੱਡੀ 'ਚ ਅਸਲਾ ਵੀ ਸੀ।
ਅਸੀਂ ਵੀ ਅੰਮ੍ਰਿਤਧਾਰੀ ਹਾਂ ਜੀ, ਅਸੀਂ ਵੀ ਐਸੇ ਲਫ਼ਜ਼ ਬੋਲ ਨਹੀਂ ਸਕਦੇ ਜੀ। ਜੇ ਅਸੀਂ ਅੰਮ੍ਰਿਤ ਛਕਿਆ ਹੋਇਆ, ਅਸੀਂ ਇਹੋ ਜਿਹਾ ਗੰਦ ਨਹੀਂ ਬੋਲ ਸਕਦੇ ਇਹਦੇ ਅੱਗੇ।
ਥਾਣੇ ਦੇ ਅੰਦਰ ਹੁੰਦੀ ਹੈ ਇਹ ਘਟਨਾ ਸਾਰੀ ਜਾਂ ਕਿੱਦਾਂ?
ਇਹ ਗੇਟ ਤੋਂ ਬਾਹਰ ਹੁੰਦੀ ਹੈ ਜੀ। ਅੱਜ ਇਹ ਬਾਹਰਲੇ ਪਾਸੇ ਆ ਕੇ ਗੱਡੀ ਅੰਦਰ ਕਢਾਈ ਇਹਨੇ ਥਾਣੇ ਦੇ ਜੀ, ਕਿਰਪਾਨਾਂ ਲੈ ਕੇ ਆ ਗਏ ਤਿੰਨੇ ਜਣੇ ਜੀ, ਇੱਕ ਕੋ ਬਰਛਾ ਸੀਗਾ, ਦੋ ਕੋ ਕਿਰਪਾਨਾਂ ਹੈਗੀਆਂ ਜੀ। ਇਹ ਆ ਕੇ ਸਾਨੂੰ ਗਾਲਾਂ ਕੱਢਣ ਲੱਗ ਗਏ, ਕਿਰਪਾਨਾਂ ਮਾਰਨ ਲੱਗ ਗਏ ਸਾਡੇ ਆ ਕੇ ਜੀ। ਅਸਲਾ ਵੀ ਸੀ ਇਹਨਾਂ ਕੋਲ, ਪਿਸਤੌਲ ਸੀਗਾ ਜੀ। ਇਹਨੇ ਮੁੜ ਕੇ ਆ ਕੇ ਮੇਰੇ ਹੱਥ ਤੇ ਮਾਰੀ ਆ, ਇਹ ਟਾਂਕੇ ਲਾਉਣੇ ਆ ਜੀ ਉਹਨੇ, ਡਾਕਟਰ ਸਾਹਿਬ ਆਏ ਨਹੀਂ ਹੈਗੇ। ਮੁੰਡੇ ਦੇ ਮਾਰੀ ਗਰਦਨ ਤੇ ਕਿਰਪਾਨ ਜੀ। ਜਿਹੜਾ ਦੂਆ ਮੁੰਡਾ ਜੀ ਉਹਦੀ ਬਾਂਹ ਤੇ ਵੱਜੀ ਹੈ ਜੀ, ਮੇਰਾ ਸਾਲੀ ਦਾ ਮੁੰਡਾ ਸੀਗਾ ਜੀ ਉੱਥੇ ਨਾਲ। ਸਾਡੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਸੀ। ਫਿਰ ਇਹ ਅੰਦਰ ਜਾ ਕੇ ਰੌਲਾ ਪਾਉਣ ਲੱਗ ਗਿਆ ਜੀ, ਫਿਰ ਉੱਥੇ ਅਸੀਂ ਵੀ ਥੋੜਾ ਜਿਹਾ ਇਹਦਾ ਹੱਥ ਹੌਲਾ ਕੀਤਾ ਜੀ ਉਸ ਟਾਈਮ।
ਤਿੰਨ ਦਾ ਤੁਸੀਂ ਨਾਮ ਲੈ ਰਹੇ ਹੋ, ਦੋ ਹੋਰ ਕਿਹੜੇ ਸੀਗੇ ਇਹਦੇ ਨਾਲ?
ਇੱਕ ਦਾ ਜੀ ਕਿਹੜੇ ਪਿੰਡ ਦਾ ਉਹ?
ਲੱਖੋਵਾਲ ਦਾ ਜੀ।
ਲੱਖੋਵਾਲ ਦਾ ਜੀ ਇਹਦੇ ਨਾਲ।
ਕੌਣ ਹੈ?
ਪਤਾ ਨਹੀਂ ਇਹਦਾ ਅਮਨਾ ਨਾਂ ਆ ਜੀ, ਫੈਕਟਰੀ ਫੂਟਰੀ ਕੰਮ ਕਰਦਾ ਸੀਗਾ ਜੀ, ਉੱਥੋਂ ਵੀ ਕੱਢਿਆ ਹੋਇਆ ਜੀ।
ਉਹ ਪਤਾ ਅਮਨ ਆਈ ਉਹਦਾ ਨਾਮ, ਅਮਨ। ਉੱਥੋਂ ਵੀ ਕਰਤਾ ਸੀ ਫੈਕਟਰੀ।
ਉਹ ਨਾਲ ਜਿਹੇ ਜਿਹੇ ਆਪ ਨੇ ਉਹੋ ਜਿਹੇ ਉਹਨੇ ਨਾਲ ਰਲਾਏ ਹੋਏ ਆ ਜੀ।
ਤਿੰਨ ਚਾਰ ਜਾਣੇ ਲੈ ਕੇ ਫਿਰੀ ਜਾਂਦੇ।
ਤੀਜਾ ਕੌਣ ਆ?
ਇੱਕ ਹੀ ਆ, ਉਹ ਨਹੀਂ ਪਤਾ ਜੀ, ਉਹ ਅਣਪਛਾਤਾ ਜੀ।
ਤੀਜੇ ਦਾ ਨਹੀਂ ਉਹ ਪਤਾ ਨਹੀਂ ਕਿਹੜਾ, ਇਹਨੇ ਮੂੰਹ ਬੰਨਿਆ ਹੋਇਆ ਸੀਗਾ ਜੀ, ਉਹ ਵੀ ਨਾਲ ਹੀ ਸੀਗਾ ਜੀ।
ਹਾਂ ਜੀ, ਮੂੰਹ ਬੰਨਿਆ ਹੋਇਆ ਜੀ ਉਹਦਾ।
ਜਾਣੀ ਇਹ ਤਿੰਨ ਹਾਂ
ਉਹ ਵੀ ਬਾਣੇ ਚ ਨੇ?
ਹਾਂ ਜੀ, ਬਾਣੇ 'ਚ, ਬਾਣੇ 'ਚ ਜੀ, ਬਾਣੇ।
ਬਾਣੇ ਦੇ।
ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹੁਣ ਕਿੱਦਾਂ?
ਹਾਂ ਜੀ।
ਹਾਂਜੀ, ਉਹ ਥਾਣੇ ਚ ਨੇ ਨਹੀਂ, ਥਾਣੇ ਵੜ ਗਏ ਸੀਗੇ। ਫਿਰ ਜਾ ਕੇ ਉਹਨਾਂ ਨੇ ਫਿਰ ਪੁਲਿਸ ਵਾਲਿਆਂ ਨੂੰ ਅੰਦਰੇ ਰੱਖ ਲਿਆ, ਕਹਿੰਦੇ ਤੁਸੀਂ ਬਾਹਰ ਨਾ ਨਿਕਲੋ, ਜਾਂ ਤੁਹਾਡੀ ਗਲਤੀ ਹੈ ਕਹਿੰਦੇ ਤੁਸੀਂ ਉਹਨਾਂ ਨੂੰ ਟਾਰਗੇਟ ਕਰਦੇ ਹੋ। ਉਹਨਾਂ ਨੇ ਸਾਡੇ ਨਾਲ ਬਹੁਤ ਜਾਣੀ 8-10 ਜਾਣਿਆਂ ਨਾਲ ਖਿੱਚ ਧੂਹ ਕੀਤੀ ਜੀ ਉਹਨਾਂ ਨੇ।
ਤਿੰਨੇ ਜਣੇ ਗ੍ਰਿਫਤਾਰ ਹੋ ਗਏ ਜਾਂ ਇੱਕ ਹੋਇਆ ਜੀ?
ਤਿੰਨੇ ਨੇ ਜੀ ਉੱਥੇ। ਹਾਂਜੀ।
ਪੁਲਿਸ ਦੇ ਨਾਲ ਗੱਲਬਾਤ ਹੋਈ ਤੁਹਾਡੀ, ਕੀ ਭਰੋਸਾ ਦਵਾਇਆ?
ਹਾਂਜੀ, ਉਹਨਾਂ ਨੇ ਭਰੋਸਾ ਦਿੱਤਾ ਜੀ, ਕਹਿੰਦੇ ਪੂਰਾ ਇਨਸਾਫ ਹੋਣਾ ਚਾਹੀਦਾ ਵੀ ਜੋ ਵੀ ਕਾਰਵਾਈ ਬਣੂਗੀ ਅਸੀਂ ਪੂਰੀ ਕਰਾਂਗੇ, ਜਿਹਦਾ ਕਸੂਰ ਹੋਊ ਦੋਸ਼ੀ ਨੂੰ ਅਸੀਂ ਜ਼ਰੂਰ ਉਹਨੂੰ ਸਜ਼ਾ ਦੇਵਾਂਗੇ।
ਕੀ ਨਾਮ ਹੈ ਵੀਰ, ਕਿਹੜਾ ਪਿੰਡ?
ਮੇਰਾ ਨਾਮ ਗੁਰਵੀਰ ਸਿੰਘ ਆ ਜੀ, ਪਿੰਡ ਕਟਾਲਾ ਬੇਟ।
ਗੱਲ ਕੀ ਹੋਈ ਅੱਜ?
ਗੱਲ ਏਦਾਂ ਸੀ ਜੀ, ਉੱਥੇ ਮੁੰਡਾ ਯਾਰ ਦੋਸਤ ਮੇਰਾ ਸੁੱਖਾ ਖੜਾ ਸੀ, ਮੈਂ ਉਹਦੇ ਕੋਲ ਜਾ ਕੇ ਖੜ ਗਿਆ ਜੀ। ਤੇ ਇਹ ਵੀਰ ਹੁਣੀ, ਇਹਨਾਂ ਨੂੰ ਮੈਂ ਜਾਣਦਾ ਨਹੀਂ ਸੀ। ਇਹਨਾਂ ਦੀ ਕਿਤੇ ਇਹ ਬੰਦੇ ਨਾਲ ਰਾਤ ਲੜਾਈ ਹੋਈ ਸੀ, ਬਿੰਦਾ ਜੀ ਦੱਸ ਰਹੇ ਆ ਨਿਹੰਗ ਆ।
ਉਸ ਤੋਂ ਬਾਅਦ ਇਹ ਗੱਲ ਕਰ ਹੀ ਰਹੇ ਆ, ਉਹ ਗੱਡੀ ਲੈ ਕੇ ਨਾ ਹਜੇ ਥਾਣੇ ਦੇ ਵਿੱਚ ਵੜਿਆ ਜੀ। ਮੈਂ ਮੋਟਰਸਾਈਕਲ ਦੇ ਉੱਤੇ ਵੀਰ ਦੇ ਕੋਲ ਖੜਾ, ਉਹਨੇ ਸ਼੍ਰੀ ਸਾਹਿਬ ਕੱਢ ਕੇ ਵੀਰ ਦੇ ਉੱਤੇ ਹਮਲਾ ਕੀਤਾ ਜੀ ਤੇਜ਼ਧਾਰ ਹਥਿਆਰਾਂ ਨਾਲ। ਤਿੰਨ ਨਿਹੰਗ ਸੀ ਜਿਹੜੇ ਅਣਪਛਾਤੇ ਆ, ਮੈਂ ਜਾਣਦਾ ਨਹੀਂ ਹੈਗਾ। ਮੈਂ ਉਹਨਾਂ ਨੂੰ ਕਿਹਾ ਕਿ ਭਾਈ, ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਮੈਨੂੰ ਅੱਗੋਂ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਭੈਣ ਚੋਦਾ ਸਾਈਡ ਤੇ ਹੋ ਜਾ, ਤੇਰੇ ਵੀ ਕਿਰਪਾਨ ਮਾਰਾਂਗੇ। ਜੋ ਗੱਲ ਸੱਚ ਆ ਮੈਂ ਉਹ ਦੱਸ ਰਿਹਾ ਕਿ ਉਹ ਬੰਦਿਆਂ ਵੱਲੋਂ ਹਮਲਾ ਇਹਨਾਂ ਤੇ ਕੀਤਾ ਗਿਆ ਥਾਣੇ ਦੇ ਅੱਗੇ ਖੜੇ ਹੋਣ ਦੇ ਬਾਵਜੂਦ ਵੀ। ਤੇ ਇਹਨਾਂ ਵੀਰਾਂ ਨੂੰ ਇਨਸਾਫ ਮਤਲਬ ਦੇਣਾ ਚਾਹੀਦਾ ਹੈ ਪੁਲਿਸ ਵਾਲਿਆਂ ਨੂੰ। ਕਿਉਂ ਆਪਾਂ, ਮੈਂ ਵੀ ਗੁਰਸਿੱਖ ਬੰਦਾ ਜੀ, ਜੋ ਗੱਲ ਹੋਈ ਹੈ ਮੈਂ ਸੱਚ ਦੱਸੂਗਾ, ਭਾਵੇਂ ਉਹ ਵੀ ਮੁੰਡੇ ਨਿਹੰਗ ਆ, ਇਹ ਵੀ ਬੰਦੇ ਗੁਰਸਿੱਖ ਨੇ ਜੀ, ਪਰ ਉਹ ਬੰਦਿਆਂ ਨੇ ਇਹਨਾਂ ਨਾਲ ਗਲਤ ਕੀਤਾ ਵੀਰ ਜੀ ਬਹੁਤ ਜ਼ਿਆਦਾ।
ਹਮਲਾ ਕਰਨ ਵਾਲੇ ਕਿੰਨੇ ਕੁ ਬੰਦੇ ਸੀਗੇ?
ਉਹ ਤਿੰਨ ਜਾਣੇ ਸੀ ਜੀ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਸੀ ਜੀ। ਉਹ ਇੱਕੋ ਲਖਤ ਇਹਨਾਂ ਤੇ ਪੈ ਗਏ ਜੀ। ਗੱਡੀ ਥਾਣੇ 'ਚ ਜਿਵੇਂ ਫਿਲਮਾਂ 'ਚ ਨਹੀਂ ਵਾੜਦੇ ਹੁੰਦੇ ਜੀ, ਇੱਕੋ ਲਖਤ ਗੱਡੀ ਅੰਦਰ ਵਾੜ ਕੇ ਬਰਛੇ ਕਿਰਪਾਨਾਂ ਚੱਕ ਕੇ ਇਹਨਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਪੈ ਨਿਕਲੇ ਜੀ। ਇਹ ਵਿਚਾਰਿਆਂ ਕੋਲ ਹਥਿਆਰ ਨਹੀਂ ਸੀ, ਇਹ ਆਪਣੀ ਜਾਨ ਬਚਾਉਣ ਦੇ ਮਾਰੇ, ਚਲੋ ਜੀ ਪਹਿਲਾਂ ਜਾਨ ਬਚਾਈ, ਦੁਬਾਰਾ ਅੰਦਰ ਇਹਨਾਂ ਦੇ ਨਾਲ ਫਿਰ ਖੈਪੜਬਾਜੀ ਹੋਈ ਆ ਜੀ।
ਥਾਣੇ ਦੇ ਅੰਦਰ ਹਮਲਾ ਕੀਤਾ?
ਹਾਂ, ਨਹੀਂ ਨਹੀਂ, ਥਾਣੇ ਦੇ ਬਾਹਰ ਜੀ। ਉਹਨਾਂ ਨੇ ਤੇਜ਼ਧਾਰ ਹਥਿਆਰ ਜਿਵੇਂ ਗੱਡੀ ਫਿਲਮਾਂ ਵਾਂਗੂ ਲਾਉਂਦੇ ਆ ਅੰਦਰ, ਹਾਂ, ਉਹਨਾਂ ਨੇ ਗੱਡੀ ਇੱਕੋ ਦਮ ਅੰਦਰ ਲਾ ਕੇ ਥਾਣੇ 'ਚ, ਇਹ ਗੱਲ ਗੱਲ ਕਰ ਰਹੇ ਆ ਜੀ, ਮੈਂ ਆਪਣੇ ਮੁੰਡੇ ਯਾਰ ਦੋਸਤਾਂ ਨਾਲ, ਕਿਰਪਾਨਾਂ ਕੱਢ ਕੇ ਜੀ ਇੱਕੋ ਲਖਤ ਇਹਨਾਂ ਦੇ ਉੱਤੇ ਪੈ ਗਏ ਜੀ।
ਥਾਣੇ ਦੇ ਅੰਦਰ ਹੀ ਕਰਿਆ ਵੀ।
ਤਿੰਨ ਨਿਹੰਗ ਸੀ।
ਉਹ ਮੁੰਡਾ ਕੋਲ ਖੜਾ ਸੀ, ਉਹਦਾ ਗਰਦਨ ਵੱਢੀ ਆ ਜਾ ਉਰੇ ਦਿਖਾ ਦੇ।
ਤੇ ਮੇਰਾ ਇਹਨਾਂ ਨਾਲ ਵਿਚਾਰਿਆਂ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤਾਂ ਇੱਕ ਸੱਚਾਈ ਕਰਕੇ ਵੀਰੇ ਖੜਾ ਇਹਨਾਂ ਦੇ ਨਾਲ, ਜੋ ਸੱਚ ਆ। ਕਿਉਂ ਵੀਰ ਗੁਰਸਿੱਖ ਬੰਦਾ ਜੀ, ਉਹ ਵੀ ਗੁਰਸਿੱਖ ਬੰਦਾ ਹੈ, ਪਰ ਉਹਨਾਂ ਨੇ ਬਹੁਤ ਜ਼ਿਆਦਾ ਗਲਤ ਕੀਤਾ ਵੀਰ ਜੀ ਇਹਨਾਂ ਨਾਲ। ਤੇ ਬਸ ਧੰਨਵਾਦ ਆ, ਇਹੀ ਗੱਲ ਕਹਿਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਜੀ ਕੱਲ ਜਿਹੜਾ ਇਰਾਕ ਪੱਟੀਆਂ ਤੱਖਰਾਂ ਵਗੈਰਾ, ਇੱਕ ਨਿਹੰਗ ਸਿੰਘ ਆ ਜਿਹੜੇ ਰਵਿੰਦਰ ਸਿੰਘ ਬਿੰਦਾ ਤੇ ਅਮਨਜੋਤ, ਇਹ ਵੀ ਜਿਹੜੇ ਆ ਇੱਕ ਰਾਗ ਪੱਟੀਆਂ ਦੇ, ਇੱਕ ਜੱਸੋਵਾਲ ਦਾ ਹੈ। ਇਹਨਾਂ ਨੇ ਪਹਿਲਾਂ ਕੱਲ ਸ਼ਾਮੀ ਕਿਸੇ ਦੀ ਘਰੇ ਜਗ੍ਹਾ ਇੱਟਾਂ ਰੋੜੇ ਵਗੈਰਾ ਮਾਰੇ ਸੀ। ਉਹ ਤੋਂ ਬਾਅਦ ਦੂਜੀ ਧਿਰ ਦੇ ਇੱਟਾਂ ਰੋੜੇ ਮਾਰੇ ਆ, ਉਹ ਕੰਪਲੇਂਟ ਦੇਣ ਲਈ ਅੱਜ ਆਏ ਹੋਏ ਸੀ ਦੋਨੇ ਪਾਰਟੀਆਂ ਇੱਥੇ। ਜਦੋਂ ਕੰਪਲੇਂਟ ਦੇਣ ਥਾਣੇ ਦੇ ਬਾਹਰਲੇ ਪਾਸੇ ਇਹਨਾਂ ਨੇ ਜਿਹੜਾ ਇਹ ਨਿਹੰਗ ਸਿੰਘ ਆ, ਇਹਨੇ ਕਿਰਪਾਨ ਕੱਢ ਕੇ ਦੂਜਿਆਂ ਤੇ ਜਿਹੜਾ ਦੋ ਤਿੰਨ ਵਾਰ ਕੀਤੇ, ਜਿਹਦੇ ਨਾਲ ਮਨਦੀਪ ਸਿੰਘ ਦੇ ਤੇ ਜਗਰੂਪ ਸਿੰਘ ਦੇ, ਜਗਰੂਪ ਸਿੰਘ, ਨਵਜੋਤ ਸਿੰਘ, ਇਹਨਾਂ ਦੀ ਕੰਪਲੇਂਟ ਤੇ ਅਸੀਂ ਜਿਹੜਾ ਹੈ ਕਮਲਜੀਤ ਤੇ ਤਜਿੰਦਰ ਤੇ ਪਰਵਿੰਦਰ, ਇਹਨਾਂ ਦੇ ਸੱਟਾਂ ਮਾਰੀਆਂ ਨੇ ਕਿਰਪਾਨਾਂ ਦੇ ਨਾਲ। ਜਿਹੜਾ ਸਖਤ ਧਾਰਾਵਾਂ ਦੇ ਤਹਿਤ ਅਸੀਂ ਜਿਹੜਾ ਹੈ ਜਾਨਲੇਵਾ ਹਮਲਾ, ਜਿਹਨੂੰ 307 ਕਹਿੰਦੇ, 109 BNS ਹੈ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰ ਰਹੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਨੂੰ, ਮਾੜੇ ਅਨਸਰ ਨੂੰ ਜਿਹੜਾ ਕਾਨੂੰਨ ਹੱਥ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਜਿਹੜਾ ਇਹੋ ਜਿਹਾ ਅਨਸਰ ਆ, ਉਹਨੂੰ ਬਿਲਕੁਲ ਚੰਗੀ ਤਰ੍ਹਾਂ ਨੱਥ ਪਾਵਾਂਗੇ।
ਇਹਨਾਂ ਕੋਲ ਪਿਸਟਲ ਵੀ ਮਿਲਿਆ ਜੀ ਕੋਈ? ਕਹਿੰਦੇ ਪਿਸਟਲ ਵਿੱਚੋਂ ਬਰਾਮਦ ਹੋਇਆ।
ਇਹਦੇ ਕੋਲ ਜਿਹੜਾ ਆਹੀ ਪਿਸਟਲ, ਏਅਰ ਪਿਸਟਲ ਆ, ਜਿਹੜਾ ਬਰਾਮਦ ਕੀਤਾ।
ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਪਿਸਟਲ ਦੇ ਇਹ ਪਿਸਟਲ ਦੇ ਉੱਤੇ ਤੁਹਾਡੇ ਕੋਈ ਮਾਮਲਾ ਦਰਜ ਹੋਏਗਾ ਜੀ? ਇਹ ਤੇ ਕੋਈ
ਇਹ 307 ਦੇ ਨਾਲ ਉਹ ਮਾਮਲਾ ਦਰਜ ਹੈ 307 ਦੇ ਵਿੱਚ।
ਇਹ ਤਾਂ ਕੋਈ ਪਹਿਲੇ ਮਾਮਲੇ ਦਰਜ ਨੇ ਜੀ ਇਹ ਤਾਂ ਬੰਦੇ ਦੇ?
ਉਹ ਅਜੇ ਤਫਤੀਸ਼ ਸਾਡੀ ਹੋਏਗਾ ਨਾ, ਉਹ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ, ਤਾਂ ਅਜੇ ਹੁਣ ਦੀ ਇਹ ਘਟਨਾ ਹੈ।
ਕਾਰਨ ਕੀ ਹੈ ਜੀ ਲੜਾਈ ਦਾ ਇਹ?
ਕਾਰਨ ਇਹਦੇ ਕੋਲ ਇੱਕ ਨੌਕਰ ਸੀ ਜਿਹੜਾ ਅਰਵਿੰਦਰ ਬਿੰਦੇ ਦੇ ਕੋਲ, ਉਹ ਨੌਕਰ ਉਹਦਾ ਤੱਖਰਾਂ ਦੇ ਬੰਦੇ ਨੇ ਰੱਖ ਲਿਆ ਸੀ। ਤੱਖਰਾਂ ਦਾ ਬੰਦਾ ਦਾ ਜਿਹੜਾ ਫਾਸਟ ਫੂਡ ਦਾ ਕੰਮ ਸੀ ਰਾਗ ਪੱਟੀਆਂ ਵਾਲੇ ਦਾ, ਇਹ ਵਜ੍ਹਾ ਰੰਜਿਸ਼ ਕਰਕੇ ਜਿਹੜੀ ਦੀ।